ਅਕਾਲ ਜੀ, ਸਵਾਗਤ ਕਰਦੇ ਹਾਂ ਤੁਹਾਡਾ Waheguru Cloth House and Boutique Budhlada ਵੱਲੋਂ। ਅੱਜ ਫਿਰ ਇੱਕ ਨਵੀਂ ਕਲੈਕਸ਼ਨ ਦੇ ਨਾਲ ਹਾਜ਼ਰ ਹੋਏ ਹਾਂ ਜੀ। ਠੀਕ ਹੈ ਜੀ, ਅੱਜ ਦੀ ਜਿਹੜੀ ਸਾਡੀ ਕਲੈਕਸ਼ਨ ਰਹਿਣ ਵਾਲੀ ਹੈ, ਉਹ ਲੈ ਕੇ ਆਏ ਤੁਹਾਡੇ ਵਾਸਤੇ ਪਿਓਰ ORGANZA VISCOSE ਦੇ BADHNI ਪ੍ਰਿੰਟ ਦੇ ਵਿੱਚ ਕੱਟ ਪੀਸ ਲੈ ਕੇ ਆਏ ਤੁਹਾਡੇ ਵਾਸਤੇ ਤੇ ਕੱਟ ਰਹੂਗੀ 2.5 ਮੀਟਰ ਦੀ ਤੇ BADHNI ਪ੍ਰਿੰਟ ਦੇ ਵਿੱਚ ਰਹਿਣ ਵਾਲੇ ਆ ਪਿਓਰ VISCOSE ORGANZA ਦੇ ਕੱਟ ਪੀਸ। ਪਹਿਲਾਂ ਵੀ ਤੁਹਾਡੇ ਵਾਸਤੇ BADHNI ਪ੍ਰਿੰਟ ਦੇ ਵਿੱਚ ਲੈ ਕੇ ਆਏ ਸੀ, ਦੁਬਾਰਾ ਲੈ ਕੇ ਆਏ ਜੀ। ਕਾਫੀ ਡਿਮਾਂਡ ਹੈ ਇਸ BADHNI ਦੀ। ਕੱਟ ਪੀਸ ਰਹਿਣਗੇ ਜੀ ਸਿਰਫ 150 ਰੁਪਏ ਪਰ ਮੀਟਰ ਦੇ ਪੀਸ ਰਹਿਣਗੇ। 2.5-2.5 ਮੀਟਰ ਦੀ ਕੱਟ ਰਹਿਣ ਵਾਲੀ ਸਾਰੇ ਪੀਸਾਂ ਦੀ ਜੀ। ਤੁਸੀਂ ਇਹਦੇ ਉੱਪਰ ਨੀਡਲ ਵਰਕ ਕਰ ਸਕਦੇ ਹੋ, ਜੋ ਕਾਫੀ ਟ੍ਰੈਂਡਿੰਗ ਚੱਲ ਰਿਹਾ ਨੀਡਲ ਵਰਕ। ORGANZA ਦੇ ਉੱਪਰ ਤੁਸੀਂ ਨੀਡਲ ਵਰਕ ਕਰ ਸਕਦੇ ਹੋ, ਹੈਂਡ ਵਰਕ ਕਰ ਸਕਦੇ ਹੋ। 2.5 ਮੀਟਰ ਦੀ ਕੱਟ ਵਿੱਚ ਤੁਹਾਨੂੰ ਇਹ ਪੀਸ ਮਿਲਣਗੇ। ਦੁਪੱਟਾ ਵੀ ਲੈ ਸਕਦੇ ਹੋ। ਤਿੰਨ ਤਿੰਨ ਪੀਸ ਸਾਡੇ ਕੋਲੇ ਅਵੇਲੇਬਲ ਹੈ ਇੱਕ ਕਲਰ ਦੇ ਨਾਲ ਹੀ ਤੁਸੀਂ ਆਪਣਾ ਦੁਪੱਟਾ ਵੀ ਐਡ ਕਰ ਸਕਦੇ ਹੋ। ਚੈੱਕ ਕਰੋ ਜੀ, ਪਹਿਲਾਂ ਨਿਓਨ ਮਹਿੰਦੀ ਦੇ ਵਿੱਚ ਆਊਗਾ, BADHNI ਪ੍ਰਿੰਟ ਆ, ਬਿਲਕੁਲ ਪਿਓਰ VISCOSE ORGANZA। ਕੰਨੀ ਤੋਂ ਚੈੱਕ ਕਰ ਸਕਦੇ ਹੋ, ਗੋਲਡਨ ਟੱਚ ਦਿੱਤੀ ਗਈ ਲਾਈਨ ਇਹਨੂੰ। ਠੀਕ ਹੈ ਜੀ, ਬ੍ਰਾਂਡਡ ਪੀਸ ਰਹਿਣ ਵਾਲੇ ਆ, ਸਾਰੇ ਪੀਸ ਬ੍ਰਾਂਡਡ ਰਹਿਣ ਵਾਲੇ ਆ। 150 ਰੁਪਏ ਪਰ ਮੀਟਰ ਪੈਣਗੇ ਇਹ ਵਾਲੇ ਪੀਸ ਤੁਹਾਨੂੰ ਪਿਓਰ ORGANZA ਦੇ ਤੇ 2.5 ਮੀਟਰ ਦੀ ਰਹੂਗੀ ਕੱਟ। ਤੁਸੀਂ ਸ਼ਰਟ ਵੀ ਲੈ ਸਕਦੇ ਹੋ, ਬਾਟਮ ਵੀ ਲੈ ਸਕਦੇ ਹੋ, ਦੁਪੱਟਾ ਵੀ ਲੈ ਸਕਦੇ ਹੋ। ਤਿੰਨ ਤਰ੍ਹਾਂ ਦੇ ਪੀਸ, ਤਿੰਨ ਤਿੰਨ ਪੀਸ ਅਵੇਲੇਬਲ ਹੈ ਜੀ 2.5 2.5 ਦੀ ਕੱਟ ਦੇ ਵਿੱਚ। ਇਹਦੇ ਉੱਪਰ ਨੀਡਲ ਵਰਕ ਕਰ ਲਓ, ਹੈਂਡ ਵਰਕ ਕਰ ਲਓ, ਕੁਛ ਮਰਜ਼ੀ ਕਰ ਲਓ ਜੀ। ਕਾਫੀ ਟ੍ਰੈਂਡਿੰਗ ਦੇ ਵਿੱਚ ਰਹਿੰਦੇ ਆ BADHNI ਦੇ ਪ੍ਰਿੰਟ। ਪੀਸ ਸਾਡੇ ਕੋਲ ਅਵੇਲੇਬਲ ਹੈ। ਜਿੰਨੇ ਤੁਹਾਨੂੰ ਪੀਸ ਚਾਹੀਦੇ ਆ ਉਸ ਕਲਰ ਦੇ ਸਾਨੂੰ ਲਿਖ ਕੇ ਸੈਂਡ ਕਰੋ ਜੀ ਵੀ ਤਿੰਨ ਪੀਸ ਚਾਹੀਦੇ ਆ, ਦੋ ਚਾਹੀਦੇ ਆ। ਠੀਕ ਹੈ, ਸਾਨੂੰ ਪੁੱਛਣਾ ਪੈਂਦਾ ਹੈ। ਆਪਣੇ ਆਪ ਲਿਖ ਦਿਓ ਵੀ ਸਾਨੂੰ ਇਸ ਕਲਰ ਦੇ ਤਿੰਨ ਪੀਸ ਚਾਹੀਦੇ ਆ, ਚਾਰ ਚਾਹੀਦੇ ਆ। ਠੀਕ ਹੈ ਜੀ, ਤੇ ਪ੍ਰਾਈਸ ਸਿਰਫ ਰਹੂਗੀ 150 ਰੁਪਏ ਪਰ ਮੀਟਰ ਦੇ ਪੀਸ ਰਹਿਣ ਵਾਲੇ ਆ ਜੀ। ਇਹ ਵਾਲਾ ਆਊਗਾ ਜੀ ਫਰੋਜੀ ਸ਼ੇਡ ਦੇ ਵਿੱਚ, ਚੈੱਕ ਕਰੋ ਜੀ, ਫਰੋਜੀ ਸ਼ੇਡ ਦੇ ਵਿੱਚ ਆਊਗਾ, BADHNI ਪ੍ਰਿੰਟ ਹੈ, ਗੋਲਡਨ ਲਾਈਨ, ਬ੍ਰਾਂਡਡ ਪੀਸ ਰਹਿਣਗੇ ਜੀ। ਚੈੱਕ ਕਰ ਸਕਦੇ ਹੋ, ਸਟੈਂਪ ਵੀ ਲੱਗੀ ਹੋਈ ਹੈ ਉੱਪਰ ਇਹਨਾਂ ਪੀਸਾਂ ਦੇ ਤੇ ਗੋਲਡਨ ਟੱਚ ਦੇ ਵਿੱਚ ਰਹਿਣਗੇ ਜੀ। ਆਹ ਵਾਲੀ ਤੁਸੀਂ ਲਾਈਨ ਤੋਂ ਚੈੱਕ ਕਰ ਸਕਦੇ ਹੋ ਕਿ ਬ੍ਰਾਂਡਡ ਪੀਸ ਹੁੰਦੇ ਆ ਬਿਲਕੁਲ ਪਿਓਰ ਵਾਲੇ, ਕਿਉਂਕਿ ਗੋਲਡਨ ਲਾਈਨ ਹੁੰਦੀ ਹੈ ਜੀ ਪਿਓਰ ਵਾਲੇ ਪੀਸਾਂ ਦੇ ਉੱਪਰ। ਦੇਖੋ ਜੀ, ਬਿਲਕੁਲ ਸੌਫਟ ਪੀਸ ਹੈ, ਪਿਓਰ ORGANZA ਦੇ ਵਿੱਚ BADHNI ਪ੍ਰਿੰਟ। ਚੈੱਕ ਕਰੀ ਚੱਲੋ ਜੀ। ਇਹ ਵਾਲਾ ਆਊਗਾ ਫਰੋਜ਼ੀ ਕਲਰ, ਚੈੱਕ ਕਰੋ ਜੀ। ਇਹ ਥੋੜਾ ਜਿਹਾ ਕਲਰ ਡਲ ਆ ਰਿਹਾ, ਪਰ ਜਿਹੜਾ ਫਰੋਜ਼ੀ ਕਲਰ ਹੁੰਦਾ ਨਾ, ਉਹ ਵਾਲਾ ਕਲਰ ਹੈ। ਥੋੜਾ ਦੂਰ ਤੋਂ ਦਿਖਾ ਦਿੰਨੇ ਤੁਹਾਨੂੰ, ਚੈੱਕ ਕਰੋ ਜੀ। ਦੇਖੋ ਜੀ, ਕਈ ਪੀਸ ਇਹਦੇ ਵਿੱਚ ਡਬਲ ਸ਼ੇਡਡ ਵੀ ਰਹਿੰਦੇ ਆ ਜੀ, ਕਿਉਂਕਿ ਫਰੋਜ਼ੀ ਕਲਰ ਹਮੇਸ਼ਾ ਹੀ ਕੈਮਰੇ 'ਚ ਡਲ ਆਉਂਦਾ, ਪਰ ਫਰੋਜ਼ੀ ਕਲਰ ਜਿਹੜਾ ਪਿਓਰ ਫਰੋਜ਼ੀ ਕਲਰ ਹੁੰਦਾ, ਉਹ ਕਲਰ ਆਉਂਦਾ ਜੀ। ਇਹ ਆਊਗਾ ਰਸਟ ਕਲਰ, ਦੇਖੋ ਜੀ, ਰਸਟ ਕਲਰ ਦੇ ਪੀਸ ਰਹਿਣਗੇ ਇਹ। ਚੈੱਕ ਕਰੋ ਜੀ, ਬਿਲਕੁਲ ਪਿਓਰ BADHNI ਪ੍ਰਿੰਟ ਦੇ ਵਿੱਚ ਰਹਿਣ ਵਾਲੇ ਆ। 150 ਰੁਪਏ ਪਰ ਮੀਟਰ ਤੁਹਾਨੂੰ ਪੀਸ ਪੈਣ ਵਾਲੇ ਆ ਜੀ।
ਇਹ ਆਊਗਾ ਲੈਮਨ ਕਲਰ ਦੇ ਵਿੱਚ, ਠੀਕ ਹੈ ਜੀ, ਲੈਮਨ ਕਲਰ ਦੇ ਵਿੱਚ ਆਊਗਾ। ਚੈੱਕ ਕਰੋ ਜੀ, ਲੈਮਨ ਕਲਰ ਆਊਗਾ, ਪਿਓਰ BADHNI ਪ੍ਰਿੰਟ। ਇਹ ਲੈਮਨ ਸ਼ੇਡ ਦੇ ਵਿੱਚ ਆਣਗੇ। ਇਹ ਵਾਲਾ ਚੈੱਕ ਕਰੋ ਜੀ, ਬੜਾ ਸੋਹਣਾ ਜਿਹਾ ਕਲਰ ਹੈ, ਬਹੁਤ ਹੀ ਪਿਆਰਾ ਜਿਹਾ ਕਲਰ ਰਹਿਣ ਵਾਲਾ। ਪਿਸਤਾ ਵੀ ਥੋੜਾ ਪਿਸਤੇ ਤੋਂ ਡਾਰਕ ਕਲਰ ਆ ਜਾਂਦਾ, ਗ੍ਰੀਨ ਜੀ ਸ਼ੇਡ ਦੇ ਵਿੱਚ ਘੀਆ ਸ਼ੇਡ ਜਿਹਾ ਆ ਜਾਂਦਾ ਜੀ, ਬਹੁਤ ਪਿਆਰਾ ਜਿਹਾ ਕਲਰ ਰਹੂਗਾ ਜੀ। ਠੀਕ ਹੈ ਜੀ, ਇਹ ਵੀ 3-4 ਪੀਸ ਅਵੇਲੇਬਲ ਹੈ, ਜਿੰਨੇ ਪੀਸ ਲੈਣਾ ਤੁਸੀਂ ਲੈ ਸਕਦੇ ਹੋ। ਇਹ ਮਹਿੰਦੀ ਸ਼ੇਡ ਦੇ ਵਿੱਚ ਆਊਗਾ। ਕਈ ਪੀਸ ਇਹਦੇ ਵਿੱਚ ਡਬਲ ਸ਼ੇਡਡ ਵੀ ਰਹਿਣ ਵਾਲੇ ਆ, ਡਬਲ ਸ਼ੇਡਡ ਵੀ ਪੀਸ ਰਹਿਣਗੇ BADHNI ਦੇ ਵਿੱਚ। ਚੈੱਕ ਕਰੋ ਜੀ, ਇਹ ਮਹਿੰਦੀ ਚ ਆਊਗਾ, ਡਬਲ ਟੋਨ ਦੇ ਵਿੱਚ ਵੀ ਮਿਲਣਗੇ। ਇਹ ਥੋੜਾ ਡਾਰਕ ਮਹਿੰਦੀ ਹੈ, ਦੇਖੋ ਜੀ, ਇਹ ਡਬਲ ਟੋਨ ਦੇ ਵਿੱਚ ਹੈ ਪੀਸ। ਸੌਰੀ ਜੀ, ਇਹ ਵਾਲਾ ਪੀਸ ਸੇਮ ਹੈ, ਦੋਨੋਂ ਪੀਸ ਸੇਮ ਰਹਿਣਗੇ ਜੀ। ਚੈੱਕ ਕਰੋ, ਇਹ ਡਬਲ ਟੋਨ ਦੇ ਵਿੱਚ ਰਹੂਗਾ ਜੀ, ਡਾਰਕ ਲਾਈਟ ਮਹਿੰਦੀ, ਡਬਲ ਟੋਨ ਦੇ ਵਿੱਚ ਪੀਸ ਰਹੂਗਾ ਜੀ। ਇਹ BADHNI ਡਬਲ ਟੋਨ ਦੇ ਵਿੱਚ ਰਹਿਣ ਵਾਲਾ ਹੈ। ਪ੍ਰਾਈਸ ਸਿਰਫ ਰਹੂਗੀ ਜੀ ਇਹਨਾਂ ਪੀਸਾਂ ਦੀ 150 ਰੁਪਏ ਪਰ ਮੀਟਰ। ਤਿੰਨ ਪੀਸ ਵੇਖ ਲੈ ਸਕਦੇ ਹੋ, ਬਾਟਮ ਵੀ ਬਣਾ ਲਓ, ਦੁਪੱਟਾ ਵੀ ਬਣਾ ਲਓ, ਸ਼ਰਟ ਵੀ ਬਣਾ ਲਓ। 150 ਰੁਪਏ ਪਰ ਮੀਟਰ ਰਹਿਣਗੇ ਇਹ ਵਾਲੇ ਪੀਸ ਜੀ। ਰੈੱਡ ਸ਼ੇਡ ਦੇ ਵਿੱਚ ਆਊਗਾ ਜੀ, ਚੈੱਕ ਕਰੋ ਜੀ, ਇਹ ਰੈੱਡ ਸ਼ੇਡ ਹੈ, ਇਹ ਰੈੱਡ ਸ਼ੇਡ ਦੇ ਵਿੱਚ ਆਉਣਗੇ ਜੀ। VISCOSE ORGANZA, ਇਹਨਾਂ ਉੱਪਰ ਤੁਹਾਨੂੰ ਹੈਂਡ ਵਰਕ ਹੋਣਾ ਜੀ। ਅੱਗੇ ਜਿਹੜਾ ਸੀਜ਼ਨ ਆ ਰਿਹਾ, ਇਹਨਾਂ ਪੀਸਾਂ ਦੇ ਉੱਪਰ ਵੀ ਸਾਰਾ ਵਰਕ ਹੋਣਾ ਤੇ ਫੈਂਸੀ ਸੂਟ ਰੈਡੀ ਹੋਣੇ ਆ ਜੀ। ਇਹ ਆਊਗਾ ਲਾਈਟ ਔਰੰਜ ਸ਼ੇਡ ਦੇ ਵਿੱਚ, ਇਹ ਔਰੰਜ ਸ਼ੇਡ ਦੇ ਵਿੱਚ ਰਹਿਣਗੇ ਜੀ ਪੀਸ। ਚੈੱਕ ਕਰੋ ਜੀ, ਔਰੰਜ ਸ਼ੇਡ ਦੇ ਵਿੱਚ ਰਹਿਣਗੇ। ਇਹ ਪਰਪਲ ਕਲਰ ਦੇ ਵਿੱਚ ਰਹਿਣ ਵਾਲੇ ਆ ਜੀ, ਇਹ ਪਰਪਲ ਕਲਰ ਦੇ ਵਿੱਚ ਰਹਿਣਗੇ। ਕਲਰ ਚੈੱਕ ਕਰੀ ਚੱਲੋ। ਇਹ ਪਿੰਕਿਸ਼ ਕਲਰ ਆਊਗਾ ਜੀ, ਬਹੁਤ ਹੀ ਪਿਆਰਾ ਜਿਹਾ ਸੋਹਣਾ ਜਿਹਾ ਕਲਰ ਹੈ ਪਿੰਕਿਸ਼, ਬਿਲਕੁਲ ਪਿਓਰ ਔਰਗੈਂਜ਼ਾ ਜੀ। ਇਹ ਬਿਲਕੁਲ ਸੌਫਟ ਵਾਲੀ, ਕੋਈ ਚੁਭਣ ਵਾਲੀ ਔਰਗੈਂਜ਼ਾ ਨਹੀਂ ਹੈਗੀ, ਬਿਲਕੁਲ ਸੌਫਟ ਔਰਗੈਂਜ਼ਾ ਜੀ, ਬਿਲਕੁਲ ਸੌਫਟ। ਇਹ ਪਿੰਕਿਸ਼ ਕਲਰ ਆਊਗਾ ਜੀ। ਇਹ ਵਾਲਾ ਚੈੱਕ ਕਰੋ ਜੀ, ਰੈੱਡ ਕਲਰ ਦੇ ਵਿੱਚ ਆਊਗਾ। ਠੀਕ ਹੈ ਜੀ, ਰੈੱਡ ਕਲਰ ਦੇ ਵਿੱਚ ਆਣਗੇ ਪੀਸ। ਇਹ ਨਿਓਨ ਮਹਿੰਦੀ ਦੇ ਵਿੱਚ ਆਉਣ ਵਾਲੇ ਆ, ਪਿਓਰ ਔਰਗੈਂਜ਼ਾ ਦੇ ਪੀਸ ਰਹਿਣੇ ਆ ਨਿਓਨ ਮਹਿੰਦੀ ਦੇ ਵਿੱਚ। ਦੇਖੋ ਜੀ, ਇਹ ਪਰਪਲ ਸ਼ੇਡ ਦੇ ਵਿੱਚ ਆਊਗਾ ਜੀ, ਇਹ ਵੀ ਡਬਲ ਸ਼ੇਡਡ ਪੀਸ ਰਹੂਗਾ ਜੀ ਪਰਪਲ ਸ਼ੇਡ ਦੇ ਵਿੱਚ। ਦੇਖੋ ਜੀ, ਇਹ ਰਾਇਲ ਬਲੂ ਕਲਰ ਵਿੱਚ ਆਊਗਾ ਜੀ, ਇਹ ਰਾਇਲ ਬਲੂ ਕਲਰ ਚ ਆਊਗਾ। ਪ੍ਰਾਈਸ ਰਹੂਗੀ 150 ਰੁਪਏ ਪਰ ਮੀਟਰ ਇਹਨਾਂ ਪੀਸਾਂ ਦੀ। ਇਹ ਵਾਲਾ ਚੈੱਕ ਕਰੋ ਜੀ, ਪਿੰਕਿਸ਼ ਕਲਰ ਦੇ ਵਿੱਚ ਆਉਣ ਵਾਲਾ।
ਇਹ ਵਾਲਾ ਚੈੱਕ ਕਰੋ। ਠੀਕ ਹੈ, ਜਿੰਨੇ ਪੀਸਾਂ ਦੀ ਤੁਹਾਨੂੰ ਲੋੜ ਹੈ ਓਨੇ ਪੀਸ ਤੁਸੀਂ ਲਿਖ ਕੇ ਸਾਨੂੰ ਸੈਂਡ ਕਰੋ। ਠੀਕ ਹੈ ਜੀ, ਸ਼ਰਟ ਪੀਸ ਚਾਹੀਦਾ ਕਿ ਬਾਟਮ ਵੀ ਚਾਹੀਦੀ ਹੈ, ਦੋ ਪੀਸ ਚਾਹੀਦੀ ਹੈ, ਦੁਪੱਟਾ ਵੀ ਚਾਹੀਦਾ, ਨਾਲ ਦੁਪੱਟਾ ਵੀ ਐਡ ਕਰ ਸਕਦੇ ਹੋ ਤੁਸੀਂ। ਤੁਸੀਂ ਸਾਨੂੰ ਸੈਂਡ ਕਰ ਸਕਦੇ ਹੋ ਜੀ ਲਿਖ ਕੇ। ਠੀਕ ਹੈ ਜੀ, ਇਹ ਆਊਗਾ ਜੀ ਔਰੰਜ ਸ਼ੇਡ ਦੇ ਵਿੱਚ, ਇਹ ਲਾਈਟ ਔਰੰਜ ਮਿੱਠਾ ਜਿਹਾ ਕਲਰ ਆਊਗਾ ਜੀ। ਇਹ ਵੀ ਫਰੋਜੀ ਸ਼ੇਡ ਦੇ ਵਿੱਚ ਆਉਣ ਵਾਲਾ ਬਹੁਤ ਹੀ ਪਿਆਰਾ ਜਿਹਾ ਕਲਰ ਹੈ ਫਰੋਜ਼ੀ, ਕਾਫੀ ਟ੍ਰੈਂਡਿੰਗ ਦੇ ਵਿੱਚ ਰਹਿੰਦਾ ਫਰੋਜ਼ੀ ਕਲਰ। ਦੇਖੋ ਜੀ, ਇਹ ਰੈੱਡ ਕਲਰ ਆ ਗਿਆ, ਇਹ ਰੈੱਡ ਕਲਰ ਆ ਗਿਆ ਜੀ, ਇਹ ਔਰੰਜ ਕਲਰ ਆ ਗਿਆ। ਠੀਕ ਹੈ, ਇਹ ਸਨ ਸਾਰੇ ਡਾਰਕ ਕਲਰ ਦੇ ਵਿੱਚ ਰਹਿਣ ਵਾਲੇ ਆ ਪੀਸ ਹੈ ਜੀ, ਕਿਉਂਕਿ ਜਿਹੜਾ ਅੱਗੇ ਆਉਣਾ ਮੌਸਮ ਉਹਦੇ ਵਿੱਚ ਡਾਰਕ ਕਲਰ ਹੀ ਅੱਛੇ ਲੱਗਦੇ ਆ। ਮੈਰਿਜ ਲਈ, ਫੰਕਸ਼ਨ ਲਈ, ਕਿਸੇ ਤਰ੍ਹਾਂ ਦਾ ਤੁਸੀਂ ਇਹਦੇ ਉੱਪਰ ਨੀਡਲ ਵਰਕ ਕਰਵਾ ਸਕਦੇ ਹੋ, ਬਹੁਤ ਸੋਹਣਾ ਵਰਕ ਹੋਣਾ ਇਹਨਾਂ ਪੀਸਾਂ ਦੇ ਉੱਪਰ। ਇਸ ਤੋਂ ਅੱਗੇ ਸਾਡੇ ਕੋਲੇ ਤਮੰਨਾ ਬ੍ਰਾਂਡ ਦੀ ਇਹ ਸ਼ਰਟ ਹੈ ਜੀ, ਚੈੱਕ ਕਰ ਸਕਦੇ ਹੋ, ਪਿਓਰ ਕਾਟਨ ਦੀ। ਇਹ ਆਫਰ 'ਚ ਲਗਾਤੀ ਹੈ ਜੀ ਪੀਸ। ਤਮੰਨਾ ਬ੍ਰਾਂਡ ਦੀ 2.5 ਮੀਟਰ ਦੀ ਕੱਟ ਦੀ ਸ਼ਰਟ ਰਹੂਗੀ ਜੀ, ਚੈੱਕ ਕਰੋ, ਸਟੈਂਪ ਲੱਗੀ ਮਿਲੂਗੀ ਤੁਹਾਨੂੰ। ਤਮੰਨਾ ਬ੍ਰਾਂਡ ਦੀ ਸ਼ਰਟ ਹੈ ਇਹ, ਕਾਫੀ ਸਟਾਕ ਹੈ ਜੀ ਸਾਡੇ ਕੋਲੇ। ਇਹ ਸਿਰਫ ਤੁਹਾਨੂੰ ਸ਼ਰਟ ਮਿਲੂਗੀ 225 ਦੇ ਵਿੱਚ, ਬਿਲਕੁਲ ਪਿਓਰ ਕਾਟਨ ਦੀ ਸ਼ਰਟ ਹੈ, ਤਿੰਨ ਕਲਰ ਅਵੇਲੇਬਲ ਹੈ। ਇਹ ਵਾਲਾ ਕਲਰ ਆਊਗਾ ਜੀ ਇਹ ਚ blue colour, off white bottom ਦੇ ਨਾਲ ਤੁਸੀਂ ਪਾ ਸਕਦੇ ਹੋ ਜੀ। ਠੀਕ ਹੈ ਜੀ, ਇਹ ਵਾਲਾ ਆਊਗਾ। ਠੀਕ ਹੈ ਜੀ, ਇਹ ਡਿਜ਼ਾਈਨ ਆਉਣਾ ਸ਼ਰਟ ਦਾ ਸੈਂਟਰ 'ਚ, ਦੇਖੋ ਬਹੁਤ ਹੀ ਪਿਆਰੀ ਜੀ ਸ਼ਰਟ ਰਹਿਣ ਵਾਲੀ ਹੈ ਜੀ ਇਹ। ਠੀਕ ਹੈ ਜੀ, ਸਿਰਫ ਕਾਫੀ ਸਟਾਕ ਹੈ ਜੀ ਇਹ ਸ਼ਰਟ ਪੀਸਾਂ ਦਾ ਸਾਡੇ ਕੋਲੇ। ਤਮੰਨਾ ਬ੍ਰਾਂਡ ਦੀ ਸ਼ਰਟ ਹੈ, ਸਿਰਫ 225 ਰੁਪਏ ਦੀ ਸ਼ਰਟ ਪੈਣੀ ਹੈ। ਇਹਦੇ ਵਿੱਚ ਤਿੰਨ ਕਲਰ ਮਿਲਣਗੇ ਤੁਹਾਨੂੰ। ਦੇਖੋ ਜੀ, ਇੱਕ ਇਹ ਵਾਲਾ ਕਲਰ ਮਿਲੂਗਾ ਜੀ, ਬਿਲਕੁਲ ਪਿਓਰ ਕਾਟਨ ਹੈ, ਕਿਸੇ ਤਰ੍ਹਾਂ ਦਾ ਕੋਈ ਮਿਕਸ ਸਟੱਫ ਨਹੀਂ ਹੈਗਾ। ਇੱਕ ਇਹ ਵਾਲਾ ਕਲਰ ਮਿਲਣ ਵਾਲਾ ਤੁਹਾਨੂੰ ਇਹਦੇ ਵਿੱਚ, ਇੱਕ ਮਹਿੰਦੀ ਕਲਰ ਮਿਲੂਗਾ ਜੀ, ਇੱਕ ਮਹਿੰਦੀ ਕਲਰ ਮਿਲੂਗਾ ਜੀ। ਡਿਜੀਟਲ ਪ੍ਰਿੰਟ ਦੀ ਸ਼ਰਟ ਰਹਿਣ ਵਾਲੀ ਹੈ। ਇੱਕ ਇਹ ਵਾਲਾ ਕਲਰ ਮਿਲੂਗਾ ਜੀ ਮਹਿੰਦੀ ਸ਼ੇਡ ਦੇ ਵਿੱਚ, ਚੈੱਕ ਕਰੋ ਜੀ। ਪ੍ਰਾਈਸ ਸਿਰਫ 225 ਰੁਪਏ ਰਹਿਣਾ ਜੀ। ਇਹ ਵਾਲੀ ਸ਼ਰਟ ਪੀਸ ਦਾ ਆਫਰ ਦੇ ਵਿੱਚ ਲਗਾਏ ਇਹ ਵਾਲੇ ਪੀਸ। ਠੀਕ ਹੈ ਜੀ, 225 ਦੀ ਸ਼ਰਟ ਰਹਿਣੀ ਹੈ, ਬਿਲਕੁਲ ਪਿਓਰ ਕਾਟਨ ਤੇ ਤਮੰਨਾ ਬ੍ਰਾਂਡ ਰਹਿਣਾ, ਕੋਈ ਤਰ੍ਹਾਂ ਦਾ ਮਿਕਸ ਸਟੱਫ ਨਹੀਂ ਹੈ, ਬਿਲਕੁਲ ਪਿਓਰ ਕਾਟਨ ਮੇਂ ਰਹਿਣੀ ਹੈ ਜੀ ਇਹ ਵਾਲੀ ਸ਼ਰਟ। ਠੀਕ ਹੈ ਜੀ, ਇਹ ਸਨ ਸਾਡੇ BADHNI ਪ੍ਰਿੰਟ ਦੇ ਪੀਸ, ਕਾਟਨ ਦੀਆਂ ਸ਼ਰਟ। ਜਿਹੜੀ ਤੁਹਾਨੂੰ ਪਸੰਦ ਹੈ ਜੀ, ਸਕਰੀਨਸ਼ਾਟ ਲੈ ਕੇ ਤੁਸੀਂ ਬਾਏ ਕਰ ਸਕਦੇ ਹੋ। ਇੱਕ ਮੇਰੀਆਂ ਭੈਣਾਂ ਨੂੰ ਰਿਕੁਐਸਟ ਹੈ ਕਿ ਜਿਹੜੀ ਭੈਣ ਨੇ ਪੀਸ ਸਾਡੇ ਕੋਲੋਂ ਸਿਲੈਕਟ ਕੀਤੇ ਹੁੰਦੇ, ਉਹਦੀ ਜਲਦੀ ਪੇਮੈਂਟ ਕਰ ਦਿਆ ਕਰੋ, ਕਿਉਂਕਿ ਸਾਡੇ ਕੋਲ ਜਿਹੜੇ ਆਫਲਾਈਨ 'ਚ ਕਸਟਮਰ ਆਉਂਦੇ ਆ ਜੀ, ਫਿਰ ਸਾਨੂੰ ਉਹਨਾਂ ਨੂੰ ਪੀਸ ਦੇਣੇ ਪੈਂਦੇ ਆ। ਤੁਹਾਡੀ ਪੇਮੈਂਟ ਨਹੀਂ ਆਈ ਹੁੰਦੀ, ਫਿਰ ਤੁਸੀਂ ਸਾਡੇ ਨਾਲ ਗੁੱਸਾ ਹੋ ਜਾਂਦੇ ਹੋ ਜੀ, ਸਾਡੀ ਪੇਮੈਂਟ ਤੁਸੀਂ ਸਾਨੂੰ ਵਾਪਸ ਕਰਨੀ ਪੈਂਦੀ ਹੈ ਜੀ। ਠੀਕ ਹੈ ਜੀ, ਸਾਡੇ ਪੀਸ ਤੁਸੀਂ ਕਿਉਂ ਨਹੀਂ ਰੱਖੇ? ਕਿਉਂਕਿ ਜੇ ਤੁਸੀਂ ਪੀਸ ਲੈਣੇ ਹੁੰਦੇ ਆ ਜੀ, ਤੁਸੀਂ ਜਲਦੀ ਕਰ ਦਿਆ ਕਰੋ ਪੇਮੈਂਟ ਆਪਣੀ। ਠੀਕ ਹੈ ਜੀ, ਫਿਰ ਜਿਹੜੇ ਸਾਡੇ ਕੋਲੇ ਆਫਲਾਈਨ ਕਸਟਮਰ ਚੱਲ ਕੇ ਆਉਂਦੇ, ਅਸੀਂ ਉਹਨਾਂ ਨੂੰ ਵੀ ਮਨਾ ਨਹੀਂ ਕਰ ਸਕਦੇ, ਫਿਰ ਸਾਨੂੰ ਉਹ ਵਾਲੇ ਪੀਸ ਉਹਨਾਂ ਨੂੰ ਦੇਣੇ ਪੈਂਦੇ ਆ ਜੀ। ਪਲੀਜ਼ ਮੇਰੇ ਭੈਣਾਂ ਨੂੰ ਰਿਕੁਐਸਟ ਹੈ ਕਿ ਜਿਹੜੇ ਵੀ ਤੁਸੀਂ ਪੀਸ ਸਿਲੈਕਟ ਕਰਨੇ ਆ, ਉਹਦੀ ਜਲਦੀ ਪੇਮੈਂਟ ਆਪਣੀ ਕਰ ਦਿਆ ਕਰੋ।
ਠੀਕ ਹੈ ਜੀ, ਮੇਰੇ ਚੈਨਲ ਨੂੰ ਸਬਸਕ੍ਰਾਈਬ ਵੀ ਕਰ ਲਿਓ ਤੇ ਬੈਲ ਆਈਕਨ ਬਟਨ ਵੀ ਪ੍ਰੈਸ ਕਰ ਲਿਓ। ਕੱਲ ਫਿਰ ਇੱਕ ਨਵੀਂ ਵੀਡੀਓ ਲੈ ਕੇ ਆਵਾਂਗੇ ਜੀ। ਸਾਡੇ ਇੰਸਟਾ ਤੇ ਵੀ ਸਾਡਾ ਚੈਨਲ ਹੈ, ਇਹਦੇ ਵਿੱਚ ਤੁਹਾਨੂੰ ਲਿੰਕ ਮਿਲ ਜੂਗਾ ਇੰਸਟਾ ਦਾ YouTube video ਦੇ ਵਿੱਚੋਂ, ਤੁਸੀਂ ਉੱਥੋਂ ਸਾਡਾ ਲਿੰਕ ਲੈ ਸਕਦੇ ਹੋ ਜੀ। ਠੀਕ ਹੈ ਜੀ, ਉੱਥੇ ਵੀ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਿਓ। ਮੇਰੀ ਵੀਡੀਓ ਦੇਖਣ ਦੇ ਲਈ ਤੁਹਾਡਾ ਧੰਨਵਾਦ।